ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniyan ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇ ਨਾਲ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਤੁਹਾਡੇ ਲਈ ਅਸੀਂ ਕੱਲ੍ਹ ਵਾਲੀ ਕਹਾਣੀ ਦਾ Part 2 ਲੈ ਕੇ ਆਏ ਹਾਂ ਤੇ ਆਓ ਜੀ ਸ਼ੁਰੂ ਕਰਦੇ ਹਾਂ ਇਸ ਕਹਾਣੀ ਨੂੰ। ਫਿਰ ਉਸ ਤੋਂ ਬਾਅਦ ਉਸ ਦੀ ਘਰਵਾਲੀ ਨੇ ਉਸ ਨੂੰ ਕਿਹਾ ਕਿ ਜਿਵੇਂ ਤੁਹਾਡੀ ਇੱਛਾ, ਦਾਨ ਦੇਣ ਵਾਲੇ ਨੂੰ ਰੋਕਣ ਵਾਲਾ ਮਹਾਪਾਪੀ ਹੁੰਦਾ ਏ, ਇਸ ਲਈ ਮੈਂ ਤੁਹਾਨੂੰ ਕੁਝ ਨਹੀਂ ਕਹਾਂਗੀ। ਠੀਕ ਹੈ ਭਗਵਾਨ, ਲਓ ਮੈਂ ਇਸ ਨੂੰ ਸਾਰੇ ਪੂੜੇ ਦੇ ਰਿਹਾ ਹਾਂ, ਮੇਰੀ ਜਗ੍ਹਾ ਤੇ ਬੈਠ ਕੇ ਇਹ ਹੀ ਸਾਰੇ ਪੂੜੇ ਖਾ ਲਵੇਗਾ। ਇੰਨਾ ਕਹਿ ਕੇ ਕੋਸ਼ੀਆ ਆਪਣੀ ਜਗ੍ਹਾ ਤੋਂ ਉੱਠ ਕੇ ਖੜਾ ਹੋ ਗਿਆ ਤੇ ਭਿਖਾਰੀ ਨੂੰ ਬੋਲਿਆ, ਮਹਾਰਾਜ ਹੁਣ ਤੁਸੀਂ ਸ਼ਾਂਤੀ ਨਾਲ ਬੈਠ ਕੇ ਖਾਓ, ਸਭ ਤੁਹਾਡੇ ਹਿੱਸੇ ਦੇ ਹੀ ਨੇ। ਹੁਣ ਕੋਸ਼ੀਆ ਦੀ ਆਵਾਜ਼ ਵਿੱਚ ਗੁੱਸਾ ਨਹੀਂ ਸੀ ਬਲਕਿ ਪਿਆਰ ਸੀ। ਨਹੀਂ ਮਿੱਤਰ, ਮੈਂ ਇਸ ਨੂੰ ਖਾ ਨਹੀਂ ਸਕਦਾ। ਕਿਉਂ? ਮੈਂ ਬੁੱਧ ਭਿਕਸ਼ੂ ਹਾਂ, ਮੈਂ ਆਪਣੇ ਲਈ ਕੁਝ ਵੀ ਨਹੀਂ ਚਾਹੁੰਦਾ। ਅਸੀਂ ਲੋਕ ਤਾਂ ਤਿਆਗੀ ਹਾਂ, ਆਪਣੇ ਆਪ ਨੂੰ ਭੁੱਲ ਚੁੱਕੇ ਹਾਂ, ਆਪਣੇ ਅੰਦਰ ਦੇ ਮੋਹ ਨੂੰ ਤਿਆਗ ਚੁੱਕੇ ਹਾਂ। ਅਸੀਂ ਆਪਣੇ ਲਈ ਕੁਝ ਨਹੀਂ ਚਾਹੁੰਦੇ। ਤਾਂ ਫਿਰ ਕੀ ਚਾਹੁੰਦੇ ਹੋ ਤੁਸੀਂ? ਮਿੱਤਰ, ਤੂੰ ਇੱਕ ਲਾਲਚੀ ਪ੍ਰਾਣੀ ਹੈ, ਤੂੰ ਮੋਹ ਨੂੰ ਤਿਆਗ ਕੇ ਜਿਉਣਾ ਸਿੱਖ, ਜਿਵੇਂ ਸਾਡੇ ਮਹਾਤਮਾ ਬੁੱਧ ਨੇ ਸਾਨੂੰ ਸਿਖਾਇਆ ਏ। ਤੁਹਾਨੂੰ ਇਹ ਸੁਣ ਕੇ ਹੈਰਾਨੀ ਹੋਵੇਗੀ ਕਿ ਆਪ ਮਹਾਤਮਾ ਬੁੱਧ ਤੁਹਾਡੇ ਸ਼ਹਿਰ ਵਿੱਚ ਆਪਣੇ ਸੈਂਕੜੇ ਚੇਲਿਆਂ ਦੇ ਨਾਲ ਪਧਾਰੇ ਹਨ। ਕੀ ਕਿਹਾ? ਹੈਰਾਨੀ ਦੇ ਮਾਰੇ ਕੋਸ਼ੀਆ ਤੇ ਉਸ ਦੀ ਪਤਨੀ ਦੇ ਚਿਹਰੇ ਦਾ ਰੰਗ ਉੱਡ ਗਿਆ। ਉਹਨਾਂ ਨੂੰ ਜਿਵੇਂ ਆਪਣੇ ਆਪ ਤੇ ਵਿਸ਼ਵਾਸ ਹੀ ਨਹੀਂ ਸੀ ਹੋ ਰਿਹਾ। ਉਹ ਦੋਨੋਂ ਅੱਖਾਂ ਫਾੜ ਕੇ ਉਸ ਭਿਖਾਰੀ ਵੱਲ ਦੇਖ ਰਹੇ ਸਨ। ਮੈਂ ਠੀਕ ਕਹਿ ਰਿਹਾ ਹਾਂ ਮਿੱਤਰ, ਇਹ ਸਾਰਾ ਭੋਜਨ ਸਾਡੇ ਗੁਰੂ ਸ਼ਾਂਤੀਦੂਤ ਮਹਾਤਮਾ ਬੁੱਧ ਜੀ ਦੇ ਚੇਲਿਆਂ ਲਈ ਹੈ। ਇਸ ਨੂੰ ਮੈਂ ਇਕੱਲਾ ਕਿਵੇਂ ਖਾ ਸਕਦਾ ਹਾਂ? ਉਫ਼ ਮੇਰੇ ਭਗਵਾਨ, ਸਾਡੇ ਤੋਂ ਤਾਂ ਕਿੰਨੀ ਵੱਡੀ ਭੁੱਲ ਹੋ ਗਈ। ਅਸੀਂ ਇਸ ਬੁੱਧ ਭਿਕਸ਼ੂ ਨੂੰ ਨਫ਼ਰਤ ਨਾਲ ਦੇਖਿਆ, ਇਹ ਤਾਂ ਮਹਾਤਿਆਗੀ ਹੈ, ਤਪਸਵੀ ਹੈ, ਇਹ ਤਾਂ ਮਹਾਤਮਾ ਜੀ ਦਾ ਸੰਦੇਸ਼ ਲੈ ਕੇ ਆਇਆ ਸੀ। ਸਾਡੇ ਤੋਂ ਤਾਂ ਅਣਜਾਣੇ ਵਿੱਚ ਬਹੁਤ ਵੱਡਾ ਪਾਪ ਹੋ ਗਿਆ। ਪਾਪ ਪਾਪ, ਕੋਸ਼ੀਆ ਆਪਣਾ ਮੱਥਾ ਫੜ ਕੇ ਰੋਣ ਲੱਗਾ। ਪਾਪ ਦਾ ਪਸ਼ਚਾਤਾਪ ਕਰਨ ਨਾਲ ਮਨੁੱਖ ਪਾਪ ਤੋਂ ਮੁਕਤ ਹੋ ਜਾਂਦਾ ਹੈ। ਮਿੱਤਰ, ਚਿੰਤਾ ਨਾ ਕਰੋ, ਤੁਸੀਂ ਭਗਵਾਨ ਬੁੱਧ ਦੇ ਚਰਨਾਂ ਵਿੱਚ ਜਾ ਕੇ ਸਾਰੇ ਸੰਸਾਰ ਨੂੰ ਭੁੱਲ ਜਾਓ। ਹਾਂ ਹਾਂ ਮਹਾਰਾਜ, ਅਸੀਂ ਦੋਵੇਂ ਪਤੀ ਪਤਨੀ ਇਹ ਪੂੜੇ ਲੈ ਕੇ ਆਪ ਭਗਵਾਨ ਬੁੱਧ ਦੀ ਸ਼ਰਨ ਵਿੱਚ ਜਾਵਾਂਗੇ, ਤਦ ਸਾਡੇ ਪਾਪਾਂ ਦਾ ਪਸ਼ਚਾਤਾਪ ਹੋ ਸਕਦਾ ਏ। ਅਸੀਂ ਤਾਂ ਪਾਪੀ ਹਾਂ, ਅਸੀਂ ਇਹ ਵੀ ਨਾ ਸਮਝ ਸਕੇ ਕਿ ਭਗਵਾਨ ਦਾ ਦੂਤ ਸਾਡੇ ਘਰ ਆਇਆ ਹੈ ਅਤੇ ਅਸੀਂ ਉਸ ਨਾਲ ਨਫ਼ਰਤ ਕਰਦੇ ਰਹੇ। ਤੁਸੀਂ ਮੇਰੇ ਨਾਲ ਚੱਲੋ। ਹਾਂ ਹਾਂ, ਮੈਂ ਆਪਣੇ ਸਿਰ ਤੇ ਇਹ ਪੂੜੇ ਚੁੱਕ ਕੇ ਭਗਵਾਨ ਦੇ ਕੋਲ ਲੈ ਜਾਵਾਂਗਾ। ਅਸਲ ਵਿੱਚ ਅਸਲੀ ਪਾਪੀ ਤਾਂ ਮੈਂ ਹਾਂ, ਮੈਨੂੰ ਭਗਵਾਨ ਦੇ ਚਰਨਾਂ ਵਿੱਚ ਜਾ ਕੇ ਖਿਮਾ ਮੰਗਣੀ ਹੋਵੇਗੀ। ਇਸ ਵਿੱਚ ਮੇਰੀ ਪਤਨੀ ਵਿਚਾਰੀ ਦਾ ਕੋਈ ਦੋਸ਼ ਨਹੀਂ, ਇਹ ਤਾਂ ਸਿਰਫ ਮੇਰੇ ਕਹਿਣੇ ਤੇ ਹੀ ਚੱਲਦੀ ਰਹੀ। ਇਹਨੇ ਕਦੇ ਕੋਈ ਇੰਨਾ ਕਹਿੰਦੇ ਹੋਏ ਕੋਸ਼ੀਆ ਨੇ ਪੂੜੇ ਦਾ ਭਰਿਆ ਹੋਇਆ ਭਾਂਡਾ ਆਪਣੇ ਸਿਰ 'ਤੇ ਰੱਖ ਲਿਆ ਅਤੇ ਆਪਣੇ ਪਤਨੀ ਦਾ ਹੱਥ ਫੜ ਕੇ ਉਸ ਭਿਕਸ਼ੂ ਦੇ ਪਿੱਛੇ-ਪਿੱਛੇ ਚੱਲਣ ਲੱਗੇ। ਕੋਸ਼ੀਆ ਚੱਲਦੇ-ਚੱਲਦੇ ਇਹੀ ਸੋਚ ਰਿਹਾ ਸੀ ਕਿ ਇਹ ਸਭ ਕਿਵੇਂ ਹੋ ਗਿਆ। ਉਸ ਨੇ ਆਪਣੇ ਜੀਵਨ ਵਿੱਚ ਸਦਾ ਧਨ ਨਾਲ ਹੀ ਪਿਆਰ ਕੀਤਾ ਸੀ, ਧਨ ਦੇ ਸਿਵਾਏ ਕਦੀ ਕੁਝ ਨਹੀਂ ਸੀ ਚਾਹਿਆ। ਅੱਜ ਇਸ ਚਮਤਕਾਰੀ ਭਿਕਸ਼ੂ ਨੇ ਆ ਕੇ ਉਸ ਨਾਲ ਸਭ ਕੁਝ ਬਦਲ ਦਿੱਤਾ। ਉਹ ਚੱਲਦੇ-ਚੱਲਦੇ ਸੰਘਣੇ ਜੰਗਲ ਵਿੱਚ ਪਹੁੰਚ ਗਏ। ਸਾਹਮਣੇ ਹੀ ਇੱਕ ਚਬੂਤਰੇ 'ਤੇ ਆਪ ਭਗਵਾਨ ਬੁੱਧ ਅੱਖਾਂ ਬੰਦ ਕਰਕੇ ਸਾਧਨਾ ਵਿੱਚ ਲੀਨ ਸਨ। ਉਹਨਾਂ ਦੀਆਂ ਅੱਖਾਂ ਬੰਦ ਸਨ, ਹੱਥ ਵਿੱਚ ਮਾਲਾ ਸੀ। ਉਸ ਸਮੇਂ ਉਹ ਸ਼ਾਂਤੀ ਅਤੇ ਪ੍ਰੇਮ ਦੀ ਮੂਰਤ ਨਜ਼ਰ ਆ ਰਹੇ ਸਨ। ਕੋਸ਼ੀਆ ਉਹਨਾਂ ਦੇ ਚਰਨਾਂ ਵਿੱਚ ਡਿੱਗ ਪਿਆ ਅਤੇ ਡਰ ਦੇ ਮਾਰੇ ਉਸ ਦੀ ਆਵਾਜ਼ ਵੀ ਕੰਬ ਰਹੀ ਸੀ, ਜਿਵੇਂ ਅਣਜਾਣੇ ਵਿੱਚ ਉਸ ਤੋਂ ਵੱਡਾ ਅਪਰਾਧ ਹੋ ਗਿਆ ਹੋਵੇ। ਮੈਨੂੰ ਖਿਮਾ ਕਰ ਦਿਓ ਪ੍ਰਭੂ, ਮੈਂ ਤਾਂ ਬਹੁਤ ਵੱਡਾ ਪਾਪੀ ਹਾਂ। ਮੈਂ ਅੱਜ ਤੱਕ ਕੋਈ ਚੰਗਾ ਕੰਮ ਨਹੀਂ ਕੀਤਾ। ਮੈਂ ਧਨ ਦਾ ਪੁਜਾਰੀ ਹਾਂ। ਭਗਵਾਨ ਦੇ ਨਾਂ 'ਤੇ ਮੈਂ ਕੁਝ ਵੀ ਦਾਨ ਨਹੀਂ ਕਰ ਸਕਿਆ। ਇੱਥੋਂ ਤੱਕ ਕਿ ਮੈਂ ਆਪਣੀ ਬੀਵੀ ਬੱਚਿਆਂ ਨੂੰ ਵੀ ਚੰਗਾ ਖਾਣਾ ਨਹੀਂ ਦੇ ਸਕਿਆ। ਇੰਨਾ ਕਹਿ ਕੇ ਕੋਸ਼ੀਆ ਆਪਣੀ ਗਲਤੀ ਨੂੰ ਮੰਨਦਾ ਰਿਹਾ। ਕੋਸ਼ੀਆ, ਇੱਕ ਗੱਲ ਯਾਦ ਰੱਖੋ, ਇਹ ਮਨੁੱਖ ਸਦਾ ਤੋਂ ਹੀ ਭੁੱਲਾਂ ਕਰਦਾ ਆਇਆ ਹੈ, ਪਰ ਜਦੋਂ ਉਸ ਨੂੰ ਠੋਕਰ ਲੱਗਦੀ ਹੈ ਤਾਂ ਉਹ ਆਪਣੇ ਕੀਤੇ 'ਤੇ ਪਸ਼ਚਾਤਾਪ ਕਰਦਾ ਏ, ਆਪਣੀ ਭੁੱਲ ਨੂੰ ਮਹਿਸੂਸ ਕਰਦਾ ਏ, ਉਸ ਦੀ ਮਹਾਨਤਾ ਹੁੰਦੀ ਹੈ। ਤਾਂ ਕੀ ਤੁਸੀਂ ਮੈਨੂੰ ਖਿਮਾ ਕਰ ਦਿੱਤਾ? ਭਗਵਾਨ ਕੋਸ਼ੀਆ ਨੇ ਖੁਸ਼ ਹੋ ਕੇ ਪੁੱਛਿਆ। ਜਦੋਂ ਇਨਸਾਨ ਗਲਤੀ ਮਹਿਸੂਸ ਕਰਦਾ ਹੈ ਤਾਂ ਉਸ ਦੀ ਆਤਮਾ ਵਿੱਚ ਗਿਆਨ ਦਾ ਪ੍ਰਕਾਸ਼ ਪੈਦਾ ਹੁੰਦਾ ਹੈ। ਇਹ ਗਿਆਨ ਉਸ ਨੂੰ ਮਹਾਨ ਬਣਾਉਂਦਾ ਹੈ। ਕੋਸ਼ੀਆ, ਉੱਠੋ, ਇਸ ਗਿਆਨ ਦੇ ਪ੍ਰਕਾਸ਼ ਨੂੰ ਦੂਰ-ਦੂਰ ਤੱਕ ਫੈਲਾਓ। ਜਿਵੇਂ ਤੂੰ ਦੇਖਿਆ ਕਿ ਸਾਡੇ ਇੱਕ ਭਿਕਸ਼ੂ ਨੇ ਜਾ ਕੇ ਤੈਨੂੰ ਨਵਾਂ ਰਸਤਾ ਦਿਖਾਇਆ, ਤੈਨੂੰ ਹਨੇਰੇ 'ਚੋਂ ਕੱਢ ਕੇ ਪ੍ਰਕਾਸ਼ ਵਿੱਚ ਖੜ੍ਹਾ ਕਰ ਦਿੱਤਾ। ਹੁਣ ਤੂੰ ਆਪਣੇ ਹੱਥਾਂ ਨਾਲ ਇੰਨੇ ਸਾਰੇ ਲੋਕਾਂ ਨੂੰ ਪੂੜੇ ਖਵਾ, ਇਹ ਸਾਰੇ ਕਈ ਦਿਨਾਂ ਤੋਂ ਭੁੱਖੇ ਹਨ। ਕੋਸ਼ੀਆ ਆਪਣੀ ਜਗ੍ਹਾ ਤੋਂ ਉੱਠਿਆ ਤੇ ਪੂੜੇ ਵਾਲੇ ਭਾਂਡੇ ਨੂੰ ਦੇਖਿਆ, ਫਿਰ ਸਾਹਮਣੇ ਬੈਠੇ ਭਿਕਸ਼ੂਆਂ ਵੱਲ ਨਜ਼ਰ ਦੌੜਾਈ ਤੇ ਸੋਚਾਂ ਵਿੱਚ ਪੈ ਗਿਆ ਕਿ ਇਹ ਸਭ ਤਾਂ ਹੋ ਨਹੀਂ ਸਕੇਗਾ। ਕੀ ਸੋਚ ਰਿਹਾ ਹੈ ਕੋਸ਼ੀਆ? ਮਹਾਤਮਾ ਬੁੱਧ ਨੇ ਕੋਸ਼ੀਆ ਵੱਲ ਦੇਖ ਕੇ ਪੁੱਛਿਆ। ਮਹਾਰਾਜ, ਇਹ ਕਿਹੋ ਜਿਹਾ ਮਜ਼ਾਕ ਹੈ? ਇੱਥੇ ਸੈਂਕੜੇ ਭਗਤ ਬੈਠੇ ਨੇ ਅਤੇ ਇੱਥੇ ਥੋੜ੍ਹੇ ਜਿਹੇ ਪੂੜੇ ਨੇ। ਕੌਣ ਇਹਨਾਂ ਨੂੰ ਖਾਏਗਾ? ਕਿੰਨਿਆਂ 'ਚ ਵੰਡਾਂਗਾ ਤਾਂ ਕਿਵੇਂ ਢਿੱਡ ਭਰੇਗਾ ਸਭ ਦਾ? ਇਹਨਾਂ ਨਾਲ ਨਹੀਂ ਮਹਾਰਾਜ, ਇਹ ਸਭ ਮੇਰੇ ਤੋਂ ਨਹੀਂ ਹੋ ਸਕੇਗਾ। ਮੈਂ ਕਿਸ ਨੂੰ ਦਿਆਂਗਾ ਤੇ ਕਿਸ ਨੂੰ ਛੱਡਾਂਗਾ? ਦਿਲ ਛੋਟਾ ਨਾ ਕਰੋ ਕੋਸੀਆ, ਸਰਧਾ ਦੇ ਅੱਗੇ ਤਾਂ ਪ੍ਰਭੂ ਆਪ ਝੁਕ ਜਾਂਦੇ ਨੇ। ਤੂੰ ਇਹਨਾਂ ਨੂੰ ਵੰਡਣਾ ਤਾਂ ਸ਼ੁਰੂ ਕਰ। ਜਿੰਨੇ ਵੀ ਭੁੱਖੇ ਪ੍ਰਾਣੀ ਨੇ ਇਹਨਾਂ ਤੋਂ ਆਪਣਾ ਢਿੱਡ ਭਰ ਲੈਣਗੇ, ਉਹ ਠੀਕ ਹੋਵੇਗਾ। ਚਲੋ। ਕੋਸ਼ੀਆ ਦਾ ਮਨ ਬੁਝਿਆ ਹੋਇਆ ਸੀ। ਉਸ ਨੂੰ ਇਹ ਸਭ ਚੰਗਾ ਨਹੀਂ ਸੀ ਲੱਗ ਰਿਹਾ। ਉਹ ਇਹਨਾਂ ਪੂੜਿਆਂ ਵੱਲ ਦੇਖ ਰਿਹਾ ਸੀ ਜੋ ਸਿਰਫ ਇੱਕ ਹੀ ਵਿਅਕਤੀ ਦੀ ਭੁੱਖ ਮਿਟਾ ਸਕਦੇ ਸਨ, ਪਰ ਉਹਨਾਂ ਦੇ ਸਾਹਮਣੇ ਕਿੰਨੇ ਹੀ ਪਰ ਵਰ ਕੁਝ ਨਹੀਂ ਮਿੱਤਰ, ਵਪਾਰੀ ਮਿੱਤਰ ਜ਼ਿਮੀਂਦਾਰ ਦਾ ਹੱਥ ਫੜ ਕੇ ਦਰਵਾਜ਼ੇ ਵੱਲ ਖਿੱਚਦਾ ਹੋਇਆ ਬੋਲਿਆ, ਜੇਕਰ ਜ਼ਿਆਦਾ ਦੇਰ ਹੋ ਗਈ ਤਾਂ ਹੱਥ ਮਲਦੇ ਰਹਿ ਜਾਓਗੇ।
ਸਭ ਦੇ ਸਭ ਉਸ ਦੇ ਮੂੰਹ ਵੱਲ ਵੇਖ ਰਹੇ ਸਨ। ਸ਼ਾਇਦ ਉਹ ਸਾਰੇ ਦੇ ਸਾਰੇ ਭੁੱਖੇ ਸਨ। ਪਰ ਵੰਡੋ ਕੋਸ਼ੀਆ, ਵੰਡੋ, ਦੇਖ ਕੀ ਰਹੇ ਹੋ? ਸਾਡਾ ਆਸ਼ੀਰਵਾਦ ਤੁਹਾਡੇ ਨਾਲ ਹੈ। ਸ਼ੱਕ ਨੂੰ ਮਨ ਤੋਂ ਕੱਢ ਦਿਓ, ਈਸ਼ਵਰ ਤੇ ਭਰੋਸਾ ਰੱਖੋ। ਜਿਨ੍ਹਾਂ ਲੋਕਾਂ ਨੂੰ ਆਪਣੇ ਪ੍ਰਭੂ ਤੇ ਵਿਸ਼ਵਾਸ ਹੁੰਦਾ ਏ, ਉਹਨਾਂ ਦੀ ਹਰ ਇੱਛਾ ਪੂਰੀ ਹੋ ਜਾਂਦੀ ਹੈ। ਕੋਸ਼ੀਆ, ਭਗਵਾਨ ਬੁੱਧ ਨੇ ਆਪਣਾ ਹੱਥ ਚੁੱਕ ਕੇ ਉਸ ਦੇ ਆਸ਼ੀਰਵਾਦ ਦਿੱਤਾ। ਉਹਨਾਂ ਦੀਆਂ ਅੱਖਾਂ ਤੇ ਇੱਕ ਅਜੀਬ ਜਿਹਾ ਪ੍ਰਕਾਸ਼ ਨਿਕਲਿਆ। ਕੋਸ਼ੀਆ ਨੂੰ ਅਜਿਹਾ ਲੱਗਿਆ ਜਿਵੇਂ ਉਸ ਦੇ ਸਰੀਰ ਵਿੱਚ ਕੋਈ ਲਹਿਰ ਜਨਮ ਲੈ ਰਹੀ ਹੋਵੇ। ਉਸ ਦਾ ਸਾਰਾ ਸਰੀਰ ਬਦਲ ਜਿਹਾ ਜਾ ਰਿਹਾ ਸੀ। ਹਜ਼ਾਰਾਂ ਬੁੱਧ ਭਿਕਸ਼ੂਆਂ ਦੀਆਂ ਨਜ਼ਰਾਂ ਉਸ ਦੇ ਵੱਲ ਲੱਗੀਆਂ ਹੋਈਆਂ ਸਨ। ਕੋਸ਼ੀਆ ਨੇ ਆਪਣੀ ਪਤਨੀ ਨੂੰ ਆਵਾਜ਼ ਦਿੱਤੀ ਤੇ ਉਸ ਦੇ ਕੰਨ ਵਿੱਚ ਕਿਹਾ, ਇਹ ਤਾਂ ਸਾਡੇ ਲਈ ਪ੍ਰੀਖਿਆ ਦੀ ਘੜੀ ਹੈ। ਤੂੰ ਇੱਕ ਇੱਕ ਪੂੜਾ ਚੁੱਕ ਕੇ ਇਹਨਾਂ ਸਾਰਿਆਂ ਨੂੰ ਦਿੰਦੀ ਜਾ। ਜਿੰਨੇ ਵੀ ਲੋਕਾਂ ਨੂੰ ਮਿਲ ਜਾਏ ਠੀਕ ਹੈ, ਬਾਕੀਆਂ ਲਈ ਅਸੀਂ ਦੋਨੋਂ ਹੱਥ ਜੋੜ ਕੇ ਮਾਫੀ ਮੰਗ ਲਵਾਂਗੇ। ਠੀਕ ਹੈ, ਜੋ ਭਗਵਾਨ ਬੁੱਧ ਦਾ ਹੁਕਮ ਹੈ, ਸਾਨੂੰ ਉਸੇ ਦਾ ਪਾਲਣਾ ਕਰਨਾ ਹੈ। ਰਾਧਾ ਨੇ ਭਗਵਾਨ ਦਾ ਨਾਂ ਲੈ ਕੇ ਪੂੜੇ ਵੰਡਣੇ ਸ਼ੁਰੂ ਕਰ ਦਿੱਤੇ। ਓਏ, ਇਹ ਕੀ ਭਗਵਾਨ ਨੇ, ਇਹ ਕਿਹੋ ਜਿਹਾ ਜਾਦੂ ਹੈ? ਤੂੰ ਪੂੜੇ ਵੰਡਦੀ ਜਾ ਰਹੀ ਹੈ, ਪਰ ਇਹ ਪੂੜੇ ਤਾਂ ਉਵੇਂ ਹੀ ਉਵੇਂ ਰੱਖੇ ਨੇ, ਮੁੱਕਦੇ ਹੀ ਨਹੀਂ। ਹੌਲੀ ਹੌਲੀ ਸਾਰੇ ਬੁੱਧ ਭਿਕਸ਼ੂਆਂ ਦੇ ਅੱਗੇ ਪੂੜੇ ਰੱਖੇ ਜਾਣ ਲੱਗੇ। ਉਹ ਬੜੀ ਸਹਿਜਤਾ ਨਾਲ ਉਹਨਾਂ ਨੂੰ ਖਾਣ ਲੱਗੇ। ਨਾ ਜਾਣੇ ਕਿੰਨੇ ਦਿਨਾਂ ਤੋਂ ਭੁੱਖੇ ਸਨ। ਕੋਸ਼ੀਆ ਅਤੇ ਉਸ ਦੀ ਪਤਨੀ ਇਹ ਦੇਖ ਕੇ ਹੈਰਾਨ ਰਹਿ ਗਏ ਕਿ ਸਾਰੇ ਲੋਕਾਂ ਨੇ ਢਿੱਡ ਭਰ ਲਏ, ਪੂੜੇ ਵੀ ਖਾ ਲਏ, ਪਰ ਫਿਰ ਵੀ ਸਾਰੇ ਦੇ ਸਾਰੇ ਥਾਲ ਵਿੱਚ ਪੂੜੇ ਉਵੇਂ ਹੀ ਪਏ ਸਨ। ਇੰਨੇ ਪੂੜੇ ਬਚੇ ਹੋਏ ਦੇਖ ਕੇ ਉਹ ਹੈਰਾਨ ਰਹਿ ਗਏ। ਤਾਂ ਫਿਰ ਉਹਨਾਂ ਦੇ ਦਿਮਾਗ ਵਿੱਚ ਆਇਆ ਕਿ ਇਹ ਸਭ ਭਗਵਾਨ ਬੁੱਧ ਦੀ ਹੀ ਕਿਰਪਾ ਏ। ਪਤੀਦੇਵ, ਅੱਜ ਤੱਕ ਤੁਸੀਂ ਤਾਂ ਕਿਸੇ ਨੂੰ ਖਵਾਇਆ ਹੀ ਨਹੀਂ, ਪਰ ਇਹਨਾਂ ਨੇ ਤੁਹਾਡੇ ਹੱਥੋਂ ਸਾਰਿਆਂ ਨੂੰ ਖਵਾ ਦਿੱਤਾ ਅਤੇ ਤੁਹਾਡਾ ਸਾਰਾ ਭੋਜਨ ਵੀ ਬਚਾ ਦਿੱਤਾ। ਰਾਧਾ ਨੇ ਆਪਣੇ ਪਤੀ ਦੀਆਂ ਅੱਖਾਂ ਵੱਲ ਦੇਖਦੇ ਹੋਏ ਕਿਹਾ। ਕੋਸ਼ੀਆ ਹੁਣ ਸਮਝ ਗਿਆ ਸੀ ਕਿ ਇਹ ਸਾਰੀ ਭਗਵਾਨ ਦੀ ਹੀ ਖੇਡ ਹੈ। ਅੱਜ ਤੱਕ ਉਹਨਾਂ ਨੇ ਹਨੇਰੇ ਵਿੱਚ ਭਟਕਦਾ ਰਿਹਾ, ਅੱਜ ਪਹਿਲੀ ਵਾਰ ਉਸ ਨੂੰ ਗਿਆਨ ਪ੍ਰਾਪਤ ਹੋਇਆ। ਹੁਣ ਉਹ ਦੋਨੋਂ ਪਤੀ ਪਤਨੀ ਭਗਵਾਨ ਬੁੱਧ ਦੇ ਚਰਨਾਂ ਵਿੱਚ ਝੁਕ ਗਏ। ਤੁਸੀਂ ਮਹਾਨ ਹੋ ਪ੍ਰਭੂ, ਤੁਹਾਡੇ ਚਰਨਾਂ ਵਿੱਚ ਜਾ ਕੇ ਸਾਡਾ ਜੀਵਨ ਸਫਲ ਹੋ ਗਿਆ। ਅਸੀਂ ਪਾਪੀ ਸਾਂ, ਅੱਜ ਤੁਸੀਂ ਸਾਨੂੰ ਗਿਆਨ ਦਿੱਤਾ। ਮੈਂ ਹੀ ਸਭ ਤੋਂ ਵੱਡਾ ਪਾਪੀ ਸਾਂ। ਭਗਵਾਨ, ਮੈਂ ਹੁਣ ਕਦੀ ਵੀ ਜੀਵਨ ਵਿੱਚ ਅਜਿਹਾ ਪਾਪ ਨਹੀਂ ਕਰਾਂਗਾ। ਮੈਂ ਸਾਰਿਆਂ ਨੂੰ ਖਵਾਇਆ ਕਰਾਂਗਾ ਅਤੇ ਫਿਰ ਆਪ ਵੀ ਖਾਇਆ ਕਰਾਂਗਾ। ਕੋਸੀਆ ਹੱਥ ਜੋੜੇ ਭਗਵਾਨ ਬੁੱਧ ਦੇ ਸਾਹਮਣੇ ਖੜਾ ਹੋ ਗਿਆ। ਜਾਓ ਕੋਸ਼ੀਆ ਜਾਓ, ਇਸ ਗਿਆਨ ਦੇ ਪ੍ਰਕਾਸ਼ ਨੂੰ ਸਾਰੇ ਸੰਸਾਰ ਵਿੱਚ ਫੈਲਾਓ। ਇਹੀ ਮੇਰੀ ਸਭ ਤੋਂ ਵੱਡੀ ਪੂਜਾ ਹੈ। ਭਗਵਾਨ ਬੁੱਧ ਦਾ ਆਸ਼ੀਰਵਾਦ ਲੈ ਕੇ ਉਹ ਦੋਨੋਂ ਪਤੀ ਪਤਨੀ ਆਪਣੇ ਘਰ ਵਾਪਸ ਆ ਗਏ। ਦੋਨਾਂ ਦੇ ਚਿਹਰਿਆਂ ਤੇ ਆਤਮ ਸੰਤੁਸ਼ਟੀ ਅਤੇ ਸੰਤੋਖ ਦੇ ਭਾਵ ਸਨ। ਹੁਣ ਉਹ ਦੋਨੋਂ ਸਿੱਖ ਗਏ ਸਨ ਕਿ ਉਹਨਾਂ ਨੇ ਜ਼ਿੰਦਗੀ ਵਿੱਚ ਕੀ ਕਰਨਾ ਹੈ ਅਤੇ ਉਹ ਖੁਸ਼ੀ-ਖੁਸ਼ੀ ਆਪਣੇ ਘਰ ਦੇ ਵਿੱਚ ਰਹਿਣ ਲੱਗੇ। ਹੁਣ ਕੋਸੀਆ ਪਹਿਲਾਂ ਦੀ ਤਰ੍ਹਾਂ ਬਿਲਕੁਲ ਵੀ ਕੰਜੂਸੀ ਨਹੀਂ ਸੀ ਕਰਦਾ। ਉਹ ਜਦੋਂ ਵੀ ਬਾਹਰ ਜਾਂਦਾ ਤਾਂ ਆਪਣੇ ਬੱਚਿਆਂ ਲਈ ਤੇ ਆਪਣੀ ਘਰਵਾਲੀ ਲਈ ਕੁਝ ਨਾ ਕੁਝ ਖਾਣ ਨੂੰ ਲਿਆਉਂਦਾ ਅਤੇ ਸਾਰਾ ਪਰਿਵਾਰ ਰਲ ਮਿਲ ਕੇ ਖਾਂਦਾ ਅਤੇ ਉਹ ਦਰ ਤੇ ਆਏ ਕਿਸੇ ਨੇ ਵੀ ਕਿਸੇ ਵੀ ਭੁੱਖੇ ਨੂੰ ਖਾਲੀ ਨਹੀਂ ਸੀ ਜਾਣ ਦਿੰਦੇ ਤੇ ਨਾ ਹੀ ਉਸ ਨੂੰ ਦੇਖ ਕੇ ਮੱਥੇ ਵੱਟ ਪਾਉਂਦੇ ਸਨ। ਉਹ ਖੁਸ਼ੀ-ਖੁਸ਼ੀ ਸਭ ਦਾ ਢਿੱਡ ਭਰਦੇ, ਜਿੰਨਾ ਉਹਨਾਂ ਤੋਂ ਬਣਦਾ ਸਭ ਦੀ ਉਹ ਮਦਦ ਕਰਦੇ ਸਨ। ਇਸ ਤਰ੍ਹਾਂ ਕੋਸ਼ੀਆ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਹ ਗਲਤ ਰਸਤੇ ਤੋਂ ਸਹੀ ਰਸਤੇ ਤੇ ਆਇਆ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।